ਸੇਖੋਂ ਸਾਹਿਬ, ਇਸ ਦੇ ਨਾਲ ਕੁਝ ਇਸ ਤਰੀਕੇ ਦਾ ਵੀ ਇਸ ਜਿਹੜੀ ਸਾਥਣ ਵੀਰਿੰਦਰਪਾਲ ਕੌਰ, ਜਿਸ ਦਾ ਤੁਸੀਂ ਨਾਮ ਦੱਸ ਰਹੇ ਹੋ, ਕਿ ਜਿਸ ਤਰੀਕੇ ਜਿਹੜੀ ਅਠਾਈ ਅਤੇ ਉਨੱਤੀ ਨਵੰਬਰ ਦੀ ਰਾਤ ਨੂੰ ਘਟਨਾ ਵਾਪਰੀ, ਗੁਰਵਿੰਦਰ ਸਿੰਘ ਦਾ ਕਤਲ ਕੀਤਾ, ਕੀ ਉਸ ਘਟਨਾ ਵਾਲੀ ਥਾਂ ਦੇ ਉੱਪਰ ਇਸ ਵੀਰਿੰਦਰਪਾਲ ਕੌਰ ਦਾ ਕੋਈ ਲਿੰਕ ਜੁੜਦਾ, ਉੱਥੇ ਆਈ ਸੀ ਜਾਂ ਫਿਰ ਫੋਨ ਦੇ ਉੱਪਰ ਹੀ ਸਾਰਾ ਪਲਾਨ ਸਾਂਝਾ ਕਰਦੇ ਸੀ, ਜਾਂ ਫਿਰ ਆਪਸ ਦੇ ਵਿੱਚ ਪਲਾਨ ਦਾ ਪਤਾ ਸੀ, ਜਾਂ ਫਿਰ ਘਟਨਾ ਵਾਲੀ ਥਾਂ ਥਾਂ ਦੇ ਉੱਪਰ ਵੀ ਕੋਈ ਆਈ ਸੀ ਜਾਂ ਨਹੀਂ?
ਚੀਮਾ ਸਾਹਿਬ, ਇਹ ਨਾ ਹਲੇ ਤਫਤੀਸ਼ ਦਾ ਹਿੱਸਾ ਹੈ ਇਹ, ਮੈਂ ਕੋਈ ਵੀ ਗੱਲ ਪੁਸ਼ਟੀ ਨਾਲ ਨਹੀਂ ਕਹਿ ਸਕਦਾ।
ਹੂੰ।
ਤੁਸੀਂ ਦੇਖੋ ਵੀ ਸ਼ਹਿਰ ਫਰੀਦਕੋਟ ਦੀ ਹੀ ਮੇਨ ਮੁਲਜ਼ਮ ਹੈ ਤੇ ਜਿਹੜੀ ਉਹਦੀ ਸਾਥਣ ਵੀ ਸ਼ਹਿਰ ਫਰੀਦਕੋਟ ਦੀ ਆ ਗਈ। ਤੁਸੀਂ ਵੇਖੋ ਵੀ ਇੱਕ ਵਿਆਹੀ ਹੋਈ ਹੈ ਰੁਪਿੰਦਰ ਕੌਰ, ਇੱਕ ਦਾ ਵਿਆਹ ਹਲੇ ਹੋਣਾ, ਉਹਦੇ ਅੰਗੇਜਮੈਂਟ ਹੋਈ ਵੀ ਹੈ।
ਹੂੰ। ਹੂੰ। ਹੂੰ।
ਜਿਹੜੀ ਮੁਲਜ਼ਮ ਨੰਬਰ ਚਾਰ ਹੈ ਵੀਰਿੰਦਰਪਾਲ ਸੰਧੂ, ਉਹਦੀ ਅੰਗੇਜਮੈਂਟ ਹੋਈ ਵੀ ਹੈ।
ਹੂੰ। ਹੂੰ।
ਐਂਡ ਸਾਡੇ ਫਰੀਦਕੋਟ ਦੇ ਵਿੱਚ ਬੜਾ ਰੋਸ ਹੈ ਇਸ ਗੱਲ ਦਾ ਕਿ ਫਰੀਦਕੋਟ ਦੀਆਂ ਜੰਮੀਆਂ ਦੋ ਕੁੜੀਆਂ ਨੇ ਇਹੋ ਜੀ ਵੱਡੀ ਬੱਜਰ ਗਲਤੀ ਕੀਤੀ ਹੈ ਕਿ ਇੱਕ ਕਨਸਪੀਰੇਟਡ ਮਰਡਰ ਜਿਹੜਾ ਹੈਗਾ ਗੁਰਵਿੰਦਰ ਸਿੰਘ ਦਾ ਕਰਾਤਾ।
ਹੂੰ। ਹੂੰ। ਹੂੰ।
ਹੁਣ ਮੁੰਡਾ ਵੀ ਫਰੀਦਕੋਟ ਦਾ ਤੇ ਜਿਹੜੀ ਉਹਦੀ ਸਾਥਣ ਆ ਉਹ ਵੀ ਫਰੀਦਕੋਟ ਦੀ ਹੈ।
ਹੂੰ।
ਇਹ ਸਾਡੇ ਜ਼ਿਲ੍ਹੇ ਵਾਸਤੇ ਬੜੀ ਨਮੋਸ਼ੀ ਦੀ ਗੱਲ ਹੈ ਤੇ ਇਸ ਇਲਾਕੇ ਦੇ ਵਿੱਚ ਬੜਾ ਇਸ ਗੱਲ ਦਾ ਜਿਹੜਾ ਮਤਲਬ ਮਨ ਭਰਿਆ ਆ ਲੋਕਾਂ ਦਾ।
ਹੂੰ।